ਤੁਸੀਂ ਆਪਣਾ ਕੀਰਤੀ ਸਮਾਂ ਕੱਢ ਕੇ ਆਇਓ ਤੁਹਾਡਾ ਬਹੁਤ ਹੀ ਧੰਨਵਾਦ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਅੱਜ ਦੇ ਦੌਰ ਦੇ ਵਿੱਚ ਕਿੰਨੀ ਮਹਗਾਈ ਆ ਕਿੰਨਾ ਪੈਟਰੋਲ ਮਹਿੰਗਾ ਕਿੰਨਾ ਡੀਜ਼ਲ ਮਹਿੰਗਾ ਕਿੰਨੀਆਂ ਸਬਜ਼ੀਆਂ ਮਹਿੰਗੀਆਂ ਖਾਣ ਪੀਣ ਦੀ ਜੀਣ ਵਾਸਤੇ ਬੰਦੇ ਦੇ ਜਿਹੜੀ ਕੋਈ ਚੀਜ਼ ਚਾਹੀਦੀ ਹੈ ਹਰ ਇੱਕ ਲੱਖ ਤੋੜ ਜਿਹੜੀ ਮਹਗਾਈ ਹੋਈ ਆ ਗਰੀਬ ਦੀ ਬਹੁਤ ਬੁਰੀ ਹਾਲ ਹੈ ਇਸ ਦੇਸ਼ ਦੇ ਇਤਿਹਾਸ ਦੇ ਵਿੱਚ ਅੱਜ ਤੁਸੀਂ ਸਾਰਿਆਂ ਨੇ ਇੱਕ ਖਬਰ ਪੜ੍ਹੀ ਹੈ ਕਿ ਭਾਜਪਾ ਪੰਜਾਬ ਦੇ ਵਿੱਚ 10 ਲੱਖ ਵਾਹਨ ਕਾਰ ਜਿਹੜਾ ਉਹ ਬਹਾਨਾ ਬਣਾ ਕੇ ਜਿਹੜਾ ਉਹ ਪੰਜਾਬ ਚੋਂ ਕੱਟਣਾ ਚਾਹੁੰਦੀ ਹੈ ਔਰ ਗਰੀਬਾਂ ਦੇ ਪੇਟ ਦੇ ਉੱਤੇ ਜੜੀ ਆ ਜਿਹੜਾ ਉਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਵਿਚਾਰਿਆਂ ਨੂੰ ਉਹਨਾਂ ਤੇ ਇੱਕ ਬਹੁਤ ਵੱਡੀ ਉਹ ਜਿਹੜੀ ੱੱਕੇ ਸ਼ਾਈ ਦਾ ਕਹਿ ਲੋ ਲੱਤ ਮਾਰਨਾ ਚਾਹੁੰਦੀ ਹੈ ਤੁਹਾਨੂੰ ਸਾਡੇ ਨੂੰ ਪਤਾ ਕਿ ਭਾਜਪਾ ਦੇ ਇਸ ਦੇਸ਼ ਦੇ ਵਿੱਚ ਹਰ ਸਿਆਸੀ ਪੰਥ ਦੇ ਉੱਤੇ ਦੋਰੇ ਮਾਪਦੰਦ ਨੇ ਜਿੱਥੇ ਉਹਨਾਂ ਦੀ ਸਰਕਾਰ ਆ ਉੱਥੇ ਉਹ ਤਰ੍ਹਾਂ ਹੱਥੀਂ ਲੈਂਦੇ ਆ ਜਿੱਥੇ ਉਹਨਾਂ ਦੇ ਵਧੋਦੀ ਪਾਰਟੀਆਂ ਦੀਆਂ ਸਰਕਾਰਾਂ ਉੱਥੇ ਹੱਥ ਤਰਾਂਦਾ ਉਹ ਠੱਗਾ ਕਰਦੇ ਆ ਵਿਤਕਾ ਕਰਦੇ ਆ ਖਾਸ ਤੌਰ ਤੇ ਸਾਡੇ ਨਾਲ ਪੰਜਾਬ ਦੇ ਵਿੱਚ ਉਹ ਅੱਜ ਜਿਹੜੀ ਨਿਊਜ਼ ਆਈ ਹੈ ਇਹ ਨਿਊਜ਼ ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਨੇ ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ ਔਰੇ ਬਹਾਨਾ ਕੀ ਬੜਾ ਜ਼ਿਆਦਾ ਹੈ ਕਿ ਉਹ ਨਾ ਕੋ ਛੋਟੀ ਗੱਡੀ ਆ ਜੀ ਉਹਨਾਂ ਦੀਆਂ ਟੈਕਸ ਟ ਉਹਨਾਂ ਦੇਖੀਆਂ ਜੀ ਉਹਨਾਂ ਕੋਲ ਕੋ ਖੇਤ ਆ ਜੀ ਇਸ ਕਰਕੇ ਉਹ ਬੰਦਾ ਜਿਹੜਾ ਇਹਦਾ ਹੱਕ ਦੀ ਉਹਨਾਂ ਦਾ ਬੰਦਾ ਸੋ ਐਸ ਵੇਲੇ ਐਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਅੱਦਾ ਦੀ ਮਾਰ ਕਰ ਰਹੀ ਹੈ ਇਦਾਂ ਦਾ ਧੱਕਾ ਕਰ ਰਹੀ ਹੈ ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਇਹ ਸਾਰਾ ਬਹਾਨਾ ਹੈ ਇਸ ਬਹਾਨੇ ਦੇ ਵਾਈ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਰਟ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ ਇਹਨੂੰ ਵਾਪਸ ਲੈਣਾ ਚਾਹੀਦਾ ਅਸੀਂ ਤਾਂ ਪਹਿਲਾਂ ਆਲਰੇਡੀ ਪੰਜਾਬ ਸਰਕਾਰ ਜਿਹੜੀ ਹੈ ਹਰ ਹਿੱਲਾ ਕਰਦੀ ਆ ਕਿ ਗਰੀਬ ਜਿਹੜਾ ਬਹੁਤ ਮੁਸ਼ਕਲ ਦੇ ਨਾਲ ਆਪਣਾ ਪੇਟ ਪਾਲ ਰਿਹਾ ਉਹਨਾਂ ਨੂੰ ਰਾਸ਼ਨ ਜਿਹੜਾ ਦਿੱਤਾ ਜਾਵੇ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਪਹਿਲਾਂ ਕਾਰਡ ਕੱਤੇ ਗਏ ਸੀਗੇ ਸਾਡੀ ਸਰਕਾਰ ਉਹ ਕਾਰਡ ਵਡਾ ਵੀ ਹੈ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਨੇ ਇੱਕ ਨਵਾਂ ਫਰਮਾਨ ਜਿਹੜਾ ਅੱਜ ਜਾਰੀ ਕਰ ਦਿੱਤਾ ਇੱਕ ਦਿਮਾ ਤੁਹਾਡੇ ਲਈ ਇਹ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਉਹ ਆਪਣਾ ਇਹ ਜਿਹੜਾ ਫੈਸਲਾ ਇਹ ਜਿਹੜਾ ਸਾਡੇ ਤੇ ਪੰਜਾਬ ਤੇ ਠੋਸ ਰਿਹਾ ਇਹ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਔਰ ਮੈਂ ਦੇਖਿਆ ਮੈਂ ਦੇਖ ਰਿਹਾ ਹੀਗਾ ਸਵੇ ਇਹ ਦੇਸ਼ੋ ਕਿਤੇ ਵੀ ਇਹ ਫਲਮਾਨ ਜਾਰੀ ਨਹੀਂ ਹੋਇਆ ਇਹ ਕੱਲੇ ਪੰਜਾਬ ਚ ਫਲਮਾਨ ਜਾਰੀ ਕਰਤਾ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨੂੰ ਮਤਲਬ ਜਿਹੜਾ ਕਮਜ਼ੋਰ ਕੀਤਾ ਜਾਵੇ ਉਹਦੇ ਵਿਰੋਧ ਲੋਕਾਂ ਦਾ ਹੋ ਜਿਹੜਾ ਉਹਨੂੰ ਛਾਲਿਆ ਜਾਵੇ ਇਸ ਕਰਕੇ ਇਹ ਉਹਨਾਂ ਦੀ ਇੱਕ ਘੱਟਿਆ ਹੱਥ ਕੰਡਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਚੱਲਣ ਦੇਾਂਗੇ ਦੂਜਾ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਤੋਂ ਕੁਝ ਉਹ ਦਿਨਾਂ ਤੋਂ ਪੰਜਾਬ ਦੇ ਵਿੱਚ ਬੀਜਪੀ ਦੇ ਵਰਕਰ ਜਿਹੜੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਾਦੇ ਉਹ ਕੈਂਪਾਂ ਦੇ ਵਾਈ ਲੋਕਾਂ ਦੇ ਕੋਲੋਂ ਲੋਕਾਂ ਫਾਰਮ ਭਰਵਾ ਕੇ ਉਹਨਾਂ ਦੇ ਕੋਲੋਂ ਬੈਂਕਾਂ ਦੀ ਜਾਣਕਾਰੀ ਉਹਨਾਂ ਕੋਲੋਂ ਉਹਨਾਂ ਦੇ ਘਰ ਦੀ ਜਾਣਕਾਰੀ ਉਹਨਾਂ ਦੇ ਰਾਸ਼ਨ卡ਡ ਦੀ ਜਾਣਕਾਰੀ ਉਹਨਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਜਿਹੜੀ ਹੈ ਉਹ ਲੈਦੇ ਉਹ ਬਹੁਤ ਹੀ ਗਲਤ ਇੱਕ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ ਹੈ ਬਹੁਤ ਹੀ ਗਲਤ ਕੰਮ ਹੈ ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਹੈ ਕੇਂਦਰ ਸਰਕਾਰ ਨੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਰਾਹਤ ਦੇਣੀ ਹੈ ਕੋਈ ਸਕੀਮ ਲਾਗੂ ਕਰਨੀ ਹੈ ਉਹ ਥਰੂ ਉਸ ਸੂਬੇ ਦੀ ਸਰਕਾਰ ਦੇ ਥਰੂ ਹੋਣੀ ਚਾਹੀਦੀ ਹੈ ਨਾ ਕਿ ਭਾਜਪਾ ਦੇ ਜਿਹੜੇ ਬੰਦੇ ਹੈ ਭਾਜਪਾ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇਦਾਂ ਦੇ ਫਾਰਮ ਭਰ ਕਿ ਤੁਹਾਨੂੰ ਆ ਲੈ ਦਾਂਗੇ ਜੀ ਤੁਹਾਨੂੰ ਆ ਲੈ ਦਾਂਗੇ ਜੀ ਬੀਜੇਪੀ ਆ ਕਰੀਆ ਜੀ ਬੀਜੇਪੀ ਉਹ ਕਰੀਆ ਇਹ ਸਾਦਾ ਇੱਕ ਜਿਹੜਾ ਝੂਠ ਦਾ ਪਲੰਦਾ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋ ਕਿ ਜਿਹੜੀ ਲੋਕਾਂ ਕੋ ਫਿੰਗਰਪ੍ਰਿੰਟ ਲੋਕਾਂ ਕੋਲ ਗੁੱਠੇ ਲਵਾਏ ਗਏ ਲੋਕਾਂ ਦੀ ਜਾਣਕਾਰੀ ਲਈ ਗਈ ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਬਚਾ ਦੇ ਨੇ ਕਿਹਾ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ ਇਸ ਕਰਕੇ ਇਹ ਜਿਹੜਾ ਕੰਮ ਉਹ ਕਰਦੇ ਇਸ ਕੰਮ ਨੂੰ ਅਸੀਂ ਬੋਲੇ ਜਿਹੜਾ ਬੰਦ ਵੀ ਕਰਦੇ ਨਿੰਦਾ ਵੀ ਕਰਦੇ ਔਰ ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਥਰੂ ਕਿਉਂਕਿ ਮੀਡੀਆ ਜਿਹੜਾ ਹਰ ਘਰ ਦੇ ਵਿੱਚ ਜਾਂਦਾ ਹੈ ਤੁਹਾਡੇ ਥਰੂ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੀਜੇਪੀ ਵਾਲੇ ਚੋਰ ਚੱਕਿਆਂ ਤੋਂ ਬਚ ਕੇ ਰਹਿਣਾ ਇਹ ਜਿਹੜੇ ਲੋਕਲ ਲੈਵਲ ਦੇ ਉੱਤੇ ਜਿਹੜੇ ਬੰਦੇ ਕੈਂਪ ਲਾਦੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕੋਈ ਕੇਂਦਰ ਸਰਕਾਰ ਦੀ ਸਕੀਮ ਹੈ ਉਹ ਪੰਜਾਬ ਸਰਕਾਰ ਦੇ ਥਰੂ ਔਰ ਪੰਜਾਬ ਸਰਕਾਰ ਨੂੰ ਕਹਿਣ ਕਿਆ ਸਭੀ ਸਕੀਮ ਲਾਗੂ ਕਰੋ ਇਹ ਕੋਈ ਅਧਿਕਾਰੀ ਕਿਹ ਕੋ ਪਾਰਟੀ ਦਾ ਵਕਤ ਜਾ ਕੇ ਜੜਾ ਉਹ ਉਹ ਲਾਗੂ ਕਰਦਾ ਫਿਰੇ ਇਹ ਇਹ ਮੈਂ ਤੁਹਾਨੂੰ ਜਿਹੜਾ ਉਹ ਕਹਿੰਦਾ ਚਾਹੁੰਦਾ ਸੀਗਾ ਔਰ ਅੱਜ ਇੱਕ ਜਿਹੜੀ ਹੋਰ ਨਿਊਜ਼ ਵੀ ਤੁਸੀਂ ਦੇਖੀ ਕਿ ਇੱਕ ਕਾਨੂੰਨ ਜਿਹੜਾ ਇਹ ਉਹ ਬੀਰਪੀ ਕੇਂਦਰ ਸਰਕਾਰ ਜਿਹੜੀ ਲੈ ਕੇ ਆ ਰਹੀ ਹੈ ਕਿ ਮੰਤਰੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਜੋ ਵੀ ਹੈ ਕਿ ਜਿਹੜਾ 3 ਮਹੀਨੇ ਉਹ ਜੇਲ੍ਹ ਦੇ ਵਿੱਚ ਜਾਂ 1 ਮਹੀਨਾ ਜੇਲ੍ਹ ਦੇ ਵਿੱਚ ਰਹਿੰਦਾ ਤੇ ਬਾਅਦ ਦੇ ਵਿੱਚ ਉਹਨੂੰ ਕੁਰਸੀ ਤੋਂ ਜਿਹੜਾ ਢਾ ਦਿੱਤਾ ਜਾਂਦਾ ਇਹ ਵੀ ਆਪਣੇ ਵਿਰੋਧੀਆਂ ਨੂੰ ਕੁਚਨ ਵਾਸਤੇ ਬੀਜੇਪੀ ਦੀ ਇੱਕ ਬਹੁਤ ਵੱਡੀ ਚਾਲ ਹੈ ਉਹਦੀ ਇੱਕ ਮੈਂ ਮਿਸਾਲ ਤੁਹਾਨੂੰ ਦੇਣੀ ਚਾਹੁੰਦਾ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਸਾਡੀ ਪਾਰਟੀ ਦੇ ਇੱਕ ਵੱਡੇ ਆਗੂ ਸਤਿੰਦਰ ਜੈਨ ਨੂੰ 2 ਸਾਲ ਜੇਲ੍ਹ ਦੇ ਵਿੱਚ ਰੱਖਿਆ ਉਹ 2 ਸਾਲ ਬਾਅਦ ਹੋੜਾ ਕੇ ਸੀਬੀਆਈ ਨੇ ਕਹਿਤਾ ਜੀ ਉਹਨਾਂ ਦੇ ਖਿਲਾਫ ਤਾਂ ਕੋਈ ਸਬੂਤ ਹੀ ਨਹੀਂ ਉਹਨਾਂ ਦਾ ਕੇਸ ਮਲੇ ਵਾਪਸ ਹੋ ਗਿਆ ਦੱਸੋ 2 ਸਾਲ ਸਤਿੰਦਰ ਜੈਨ ਜੀ ਨੂੰ ਕਿਉਂ ਰੱਖਿਆ ਗਿਆ ਦੇਲ ਦੇ ਵਿੱਚ ਜੇ ਉਹਨਾਂ ਦਾ ਕੋਈ ਸਬੂਤ ਨਹੀਂ ਸੀ ਕਿਹੜੀ ਗੱਲੋਂ ਰੱਖਿਆ ਗਿਆ ਸੋ ਇਦਾਂ ਦੇ ਕਾਨੂੰਨ ਬਣਾ ਕੇ ਕੇਂਦਰ ਸਰਕਾਰ ਬੀਜੇਪੀ ਮੋਦੀ ਅਮਿਤ ਸ਼ਾਹ ਉਹ ਹਰ ਆਪਣੇ ਵਿਰੋਧੀ ਨੂੰ ਕਿ ਨਾ ਕੇ ਬੰਨੇ ਜੇਲ੍ਹ ਚ ਡਾਲ ਕੇ ਜੇਲ੍ਹ ਸੁਟ ਕੇ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਖਤਮ ਕਰਨਾ ਚਾਹੁੰਦੇ ਤੇ ਉਹ ਉਹਨਾਂ ਦੇ ਕੋਲ ਜੇਸ ਵੀ ਉਹ ਅਹੁਦੇ ਤੇ ਕੋ ਮੰਤਰੀ ਆ ਮੁੱਖ ਮੰਤਰੀ ਆ ਉਹਨਾਂ ਦਾ ਅਹੁਦਾ ਜਿਹੜਾ ਖੋਣਾ ਚਾਹੁੰਦੇ ਆ ਸੋ ਇਹ ਜਿਹੜਾ ਕਾਨੂੰਨ ਆ ਰਿਹਾ ਇਸ ਕਾਨੂੰਨ ਦੀ ਵੀ ਅਸੀਂ ਮਤਲਬ ਕੋਰ ਨਿੰਦਾ ਕਰਦੇ ਔਰ ਇਹ ਤਾਨਾਸ਼ਾਈ ਵਾਲੇ ਪਾਸੇ ਮਤਲਬ ਬੀਜਪੀ ਇੱਕ ਤਾਨਾਸ਼ਾਈ ਵਾਲੇ ਪਾਸੇ ਵੱਧ ਰਹੀ ਹੈ ਕਿ ਦੇਸ਼ ਦੇ ਅੰਦਰ ਕਿਸੇ ਨੂੰ ਵੀ ਆਪਣੇ ਖਿਲਾਫ ਜਿਹੜਾ ਬੋਲਣ ਦੀ ਦੇਣਾ ਕਿਸੇ ਵੀ ਆਪਣੇ ਵਿਰੋਧੀ ਨੂੰ ਹਰ ਤਰ੍ਹਾਂ ਕੁਚਲ ਦਿਓ ਚਾਹੇ ਉਹ ਮੁੱਖ ਮੰਤਰੀ ਹੈ ਚਾਹੇ ਉਹ ਮੰਤਰੀ ਹੈ ਸੋ ਇਸ ਕਾਨੂੰਨ ਦੀ ਅਸੀਂ ਜਿਹੜਾ ਲੋਕ ਸਭਾ ਚ ਲੈ ਕੇ ਆਵੇ ਉਹਦੀ ਅਸੀਂ ਨਿੰਦਾ ਕਰਦੇ ਆ ਮੈਂ ਇਹ ਦੋ ਤਿੰਨ ਪੁਆਇੰਟ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ ਤੁਹਾਡੇ ਰਾਹੀਂ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਜਿਹੜਾ ਉਹ ਦੱਸਣਾ ਚਾਹੁੰਦਾ ਸੀਗਾ ਜੇ ਕੋਈ ਤੁਹਾਡਾ ਸਵਾਲ ਹੈ ਦੇ ਤੇ ਤੁਸੀਂ ਕਰ ਸਕਦੇ